ਕਰੋ ਪਿੱਟ ਸਿਆਪਾ, ਹਾਏ ਹਾਏ। ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਸ਼ਰਮ ਕਰੋ! ਭਗਵੰਤ ਮਾਨ ਸ਼ਰਮ ਕਰੋ!
ਖੜੀਆਂ, ਖੜੀਆਂ।
ਜਸ਼ਨ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ! ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਪੰਜਾਬ ਸਰਕਾਰ, ਸਿਵਲ ਪ੍ਰਸ਼ਾਸਨ ਹਾਏ ਹਾਏ! ਹਾਏ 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 ਹਾਏ! ਗੱਲ ਨਹੀਂ ਸੁਣਦੇ, ਹਾਏ ਹਾਏ!
ਦੇਖੋ ਬਾਈ ਜੀ, ਕੋਈ ਸ਼ੌਂਕ ਨੂੰ ਨਹੀਂ ਅੱਧੀ ਰਾਤ ਨੂੰ ਉਰੇ ਬੈਠੇ। ਅਸੀਂ ਬਦਨਸੀਬ ਲੋਕ ਹਾਂ ਜਿਹਨੇ ਮੁੱਖ ਮੰਤਰੀ ਜਿਤਾ ਕੇ ਤੋਰਿਆ। ਉਹਦੇ ਹਲਕੇ ਦਾ ਹਾਲ ਤੁਸੀਂ ਦੇਖ ਸਕਦੇ ਹੋ। ਦੁਪਹਿਰੇ 2 ਵਜੇ ਦੇ ਅਸੀਂ ਉਰੇ ਬੈਠੇ ਹਾਂ। ਆ ਮ੍ਰਿਤਕ ਦੇਹ ਪਈ ਹੈ ਨੌਜਵਾਨ 14 ਸਾਲ ਦੇ ਵਿਅਕਤੀ ਜਸ਼ਨਦੀਪ ਦੀ, ਜੋ ਸਾਡੇ ਕੱਕੜਵਾਲ ਪਿੰਡ ਦਾ ਰਹਿਣ ਵਾਲਾ ਹੈ। ਇੱਕੋ ਮੰਗ ਲੈ ਕੇ ਪ੍ਰਸ਼ਾਸਨ ਕੋਲ ਚੱਲੇ ਸੀ, ਕਿਉਂਕਿ ਪ੍ਰਸ਼ਾਸਨ ਹੈ ਜਿਹੜਾ 15 ਦਿਨ ਹੋ ਗਏ ਬਾਈ ਜੀ ਪਰਿਵਾਰ ਵਾਲੇ ਜਾਂਦੇ ਹੋਏ, ਉਹਨਾਂ ਕੋਲੇ ਜਦੋਂ ਵੀ ਗਏ ਹੈ, ਜਿਹੜਾ ਆਇਓ ਸੀ ਉਦੋਂ ਦਾ ਕਮਲਜੀਤ, ਉਹ ਬੰਦੇ ਨੇ ਕੱਖ ਨਹੀਂ ਕਰਿਆ। ਜਦ ਵੀ ਜਾਂਦੇ ਸੀ ਪਰਿਵਾਰ ਵੱਲ ਨੂੰ ਹਮੇਸ਼ਾ ਮੋੜ ਦਿੰਦਾ ਸੀ, ਜਿਹਦੇ ਤਹਿਤ ਅੱਜ ਅਸੀਂ ਧਰਨਾ ਲਾਇਆ। ਜੋ ਉਹਦੀ ਲਾਸ਼ ਪਈ ਹੈ, ਉਹਦੇ ਮਾਪੇ ਬੈਠੇ ਹੈ, ਬੁੜੀ ਦਾਦੀ ਬੈਠੀ ਹੈ, ਪਿੰਡ ਦੀਆਂ ਮਾਵਾਂ, ਚਾਚੀਆਂ, ਤਾਈਆਂ, ਆ ਭਰਾ ਬੈਠੇ ਹੈ। ਕਿਉਂ ਬੈਠੇ ਹੈ? ਕਿ ਉਹਨਾਂ ਦਾ ਆਪਦਾ ਬੱਚਾ ਗਿਆ ਹੈ। ਔਰ ਜਿਹੜੇ ਆਪਦੇ ਘਰਾਂ 'ਚ ਆਰਾਮ ਨਾਲ ਸੋ ਰਹੇ ਨੇ, ਉਹਨਾਂ ਨੂੰ ਉਦੋਂ ਪਤਾ ਲੱਗੂ ਜਦ ਉਹਨਾਂ ਦੇ ਪਰਿਵਾਰ ਦਾ ਕੋਈ ਜੀ ਜਾਵੇਗਾ। ਔਰ ਗੱਲ ਤਾਂ ਦੇਖੋ ਕਿ ਜਦੋਂ ਇਹ ਵਿਅਕਤੀ ਦੀ ਐਕਸੀਡੈਂਟਲ ਡੈਥ ਹੁੰਦੀ ਹੈ, ਜਦੋਂ ਹਜੇ ਜਿਉਂਦਾ ਸੀ, ਆਖਰੀ ਸਾਹ ਲੈ ਰਿਹਾ ਸੀ, ਸਾਡੇ ਧੂਰੀ ਸਿਵਲ ਹਸਪੀਟਲ ਵਿੱਚ ਲੈ ਕੇ ਗਏ ਆ। ਬਾਈ ਜੀ ਨੇ ਮੈਨੂੰ ਦੱਸਿਆ, ਮੇਰੇ ਮਗਰ ਤੁਹਾਡੇ, ਇਹਨਾਂ ਨੇ ਆਪਦੇ ਜ਼ੁਬਾਨੀ ਦੱਸਿਆ ਕਿ ਉੱਥੇ ਦੇ ਡਾਕਟਰਾਂ ਨੇ ਹੱਥ ਨਹੀਂ ਲਾਇਆ, ਦੂਰੋਂ ਹੀ ਦੇਖ ਕੇ ਕਹਿੰਦੇ, "ਹਾਂਜੀ, ਫਸਟ ਏਡ ਕਰੋ ਤੇ ਇਹਨਾਂ ਨੂੰ ਅੱਗੇ ਸੰਗਰੂਰ ਰੈਫਰ ਕਰੋ।" ਸੰਗਰੂਰ ਵਾਲੇ ਨੇ ਪਟਿਆਲੇ ਰੈਫਰ ਕਰਤਾ। 15 ਦਿਨ ਉੱਥੇ ਰਹਿ ਕੇ ਉਹ ਬੰਦੇ ਦੀ, ਨੌਜਵਾਨ ਦੀ ਮੌਤ ਹੁੰਦੀ ਹੈ। ਇਹ ਹਸਪਤਾਲਾਂ ਦੇ ਹਾਲਾਤ ਕੀ ਹੈ? ਇਹ ਸਵਾਲ ਚਿੰਨ੍ਹ ਖੜਾ ਕਰਦੇ ਹੈ ਮੁੱਖ ਮੰਤਰੀ ਦੀ ਕਾਰਜਕਾਰੀ ਤੇ। ਅੱਜ ਅੱਧੀ ਰਾਤ ਹੋ ਗਈ ਹੈ, ਤਕਰੀਬਨ 12 ਵੱਜ ਗਏ ਆ ਜੀ। ਆਹ ਦੇਖ ਲਓ ਕਿੰਨੇ ਲੋਕ ਖੜੇ ਆ। ਇਹ ਕੋਈ ਸਭ ਹਮਦਰਦੀ ਵਾਲੇ ਆ, ਕਿਸੇ ਨੇ ਕੋਈ ਵੋਟਾਂ ਜਾਂ ਕਿਸੇ ਨੇ ਕਿਸੇ ਵੀ ਚੀਜ਼ ਦਾ ਲਾਲਚ ਨਹੀਂ ਹੈ। ਇਹ ਸਭ ਦਾ ਪਿਆਰ ਸਤਿਕਾਰ ਹੈ। ਇਹਨਾਂ ਨੂੰ ਇਹ ਗੱਲ ਦਾ ਪਤਾ ਹੈ, ਜੇ ਅੱਜ ਜਸ਼ਨ ਵਾਲਾ ਤਾਂ ਉਹ ਕੱਲ ਆਪਦੇ ਆਪਦੇ ਬੱਚੇ ਨਾਲ ਵੀ ਹੋ ਸਕਦਾ ਹੈ। ਤੇ ਉਹ ਦਿਨ ਦੂਰ ਨਹੀਂ ਬਾਈ ਜੀ, ਜਿੱਦਾਂ ਦੇ ਹਾਲਾਤ ਧੂਰੀ ਵਿੱਚ ਬਣੇ ਹੋਏ ਹੈ। ਅਸੀਂ ਮਾਨਯੋਗ ਦੋਹੇ ਐਸਐਚਓ ਨੂੰ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰੀ ਹੈ ਵੀ ਫੜ ਕੇ ਜਿਹੜਾ ਉਹ ਬੰਦਾ, ਦੇਖੋ 15 ਦਿਨ ਹੋ ਗਏ, ਗੱਡੀ ਦਾ ਨੰਬਰ ਪਿੰਡ ਵਾਲਿਆਂ ਨੇ ਕੱਢ ਰੱਖਿਆ ਹੈ, ਉਹਦੇ ਐਨਓਸੀ, ਉਹ ਬੰਦਾ ਕਹਿੰਦਾ ਕਿ ਮੈਂ ਫਲਾਣੇ ਬੰਦੇ ਨੂੰ ਵੇਚੀ ਹੈ, ਉਹ ਐਨਓਸੀ ਡਿਟੇਲਸ ਕੱਢ ਰੱਖੀ ਹੈ। ਕਿ ਪ੍ਰਸ਼ਾਸਨ ਦਾ ਇੰਨਾ ਕੁ ਕੰਮ ਨਹੀਂ ਹੋਇਆ ਕਿ 15 ਦਿਨਾਂ 'ਚ ਉਹਨੂੰ ਟਰੇਸ ਕਰਕੇ ਅੰਦਰ ਕਰ ਸਕਣ? ਕਿ ਉਹਨੂੰ ਫੜ ਤਾਂ ਸਕਦੇ ਸੀ ਨਾ ਵੀ ਬਾਈ ਜੀ ਤੂੰ ਗੱਡੀ ਤੂੰ ਨਹੀਂ ਚਲਾਉਂਦਾ ਸੀ, ਕਿਹੜਾ ਚਲਾਉਂਦਾ ਦੱਸੇਗਾ। ਪਰ ਨਹੀਂ, ਓਨੇ ਦਿਨ ਉਹਨਾਂ ਨੇ ਭੋਰਾ ਕੰਮ ਨਹੀਂ ਕਰਿਆ ਜਦ ਤੱਕ ਅੱਜ ਪਿੰਡ ਵਾਲੇ ਬੈਠੇ ਨਹੀਂ। ਔਰ ਅੱਜ ਸਾਨੂੰ ਕਹਿ ਰਹੇ ਆ ਅਸੀਂ ਫੜ ਕੇ ਅੰਦਰ ਦੇ ਦਿਆਂਗੇ, ਕੱਲ੍ਹ ਨੂੰ ਦੇ ਦਿਆਂਗੇ, ਪਰਸੋਂ ਦੇ ਦਿਆਂਗੇ। ਪਰ ਪਿੰਡ ਵਾਲਿਆਂ ਦਾ ਇੱਕੋ ਹੀ ਹੈ, ਜਦ ਤੱਕ ਅੰਦਰ ਨਹੀਂ ਹੁੰਦੇ ਤਦ ਤੱਕ ਧਰਨਾ ਕਾਇਮ ਰਹੇਗਾ, ਚਾਹੇ ਰਾਤ ਹੋਵੇ ਚਾਹੇ ਦਿਨ ਹੋਵੇ, ਅਸੀਂ ਡਟ ਕੇ ਸਾਰੇ ਜਾਣੇ ਬੈਠੇ ਹਾਂ। ਔਰ ਤੁਹਾਡੇ ਮੀਡੀਆ ਦੇ ਜ਼ਰੀਏ ਵੀ ਮੈਂ ਦੱਸਣਾ ਚਾਹੁੰਦਾ ਵੀ ਇਹ ਕੋਈ ਪਹਿਲਾ ਔਰ ਆਖਰੀ ਧਰਨਾ ਨਹੀਂ ਹੈਗਾ ਧੂਰੀ 'ਚ। ਇਹ ਜਿਹੜੀ ਮਾੜੀ ਕਾਰਜਕਾਰੀ ਹੈ ਸਰਕਾਰ ਨੇ ਕਰੀ ਹੈ। ਔਰ ਸ਼ਰਮਿੰਦਗੀ ਦੀ ਗੱਲ ਕੀ ਹੈ ਗੁਪਤਾ ਸਾਹਿਬ, ਕਿ ਸਵੇਰ ਦੇ ਅਸੀਂ ਬੈਠੇ ਹਾਂ, ਸਰਕਾਰ ਦਾ ਕੋਈ ਵਿਅਕਤੀ ਨਹੀਂ ਸਾਡੇ ਕੋਲ ਆਇਆ।
ਕੋਈ ਵੀ ਨਹੀਂ ਆਇਆ ਜੀ।
ਕੋਈ ਆ ਕੇ ਸਾਡੀ ਸਾਰ ਲਵੇ, ਕੋਈ ਭਰੋਸਾ ਦਿਵਾਵੇ। ਹਾਂ, ਪ੍ਰਸ਼ਾਸਨ ਜ਼ਰੂਰ ਆਉਂਦਾ ਰਿਹਾ ਬਾਰ-ਬਾਰ, ਪਰ ਕੋਈ ਸਰਕਾਰ ਦਾ ਬੰਦਾ ਤਾਂ ਆਵੇ, ਸਾਡੀ ਗੱਲ ਤਾਂ ਸੁਣੇ। ਮੇਰੀ ਨਾ ਸੁਣੇ, ਚੱਲ ਮੈਨੂੰ ਕਹਿ ਦੇ ਵੀ ਇਹ ਭਾਈ ਕਾਂਗਰਸੀ ਹੈ, ਫਲਾਨਾ, ਇਹ ਆਪਦੀ ਐਮਐਲਏ ਦੀ ਟਿਕਟ ਲਈ ਕਰਦਾ ਜਾਂ ਕਾਹਦੇ ਲਈ ਕਰਦਾ, ਮੈਨੂੰ ਛੱਡ ਦਿਓ। ਆ ਜਿਹੜੇ ਬੈਠੇ, ਇਹਨਾਂ ਨੇ ਤਾਂ ਨਹੀਂ ਕਿਸੇ ਨੇ ਟਿਕਟ ਲੈਣੀ, ਇਹਨਾਂ ਨੇ ਤਾਂ ਕੋਈ ਇਲੈਕਸ਼ਨ ਲੜਨੀ ਨਹੀਂ। ਇਹਨਾਂ ਦਾ ਉਹ ਨੌਜਵਾਨ ਬੱਚਾ ਪਿਆ ਯਾਰ ਲਾਸ਼ ਦੇ ਉੱਤੇ, ਦੇਖੋ ਤੁਸੀਂ ਕਿਵੇਂ ਬਾਈ ਜੀ।
ਪਿਆ ਬੱਚਾ, ਦਿਖਾ ਦਿਓ।
ਔਰ ਆ ਵਿਅਕਤੀ ਖੜੇ ਨੇ, ਇਹਨਾਂ ਨੂੰ ਪਿਆਰ, ਇਹਨਾਂ ਨੂੰ ਇਹ ਹੈ ਵੀ ਸਾਡਾ ਹਰ ਇੱਕ ਦੇ ਹੱਥਾਂ 'ਚ ਖੇਡ ਕੇ ਵੱਡਾ ਹੋਇਆ।
ਸਾਡਾ ਛੋਟਾ ਭਾਈ ਹੈ ਜੀ, ਅਸੀਂ ਤਾਂ
ਸਾਡਾ ਜਵਾਕ ਆ।
ਦੋਹਾ ਪੂਰੇ
ਸਾਹਮਣੇ ਐਕਸੀਡੈਂਟ ਹੋਇਆ, ਹਸਪੀਟਲ ਲੈ ਕੇ ਗਏ, ਸਾਨੂੰ ਕੋਈ ਵੀ ਸਹੂਲਤ ਨਹੀਂ ਮਿਲੀ ਜੀ।
ਆ ਤੁਹਾਡੇ ਸਾਹਮਣੇ ਹੈ, ਇਹਨਾਂ ਨੂੰ
ਐਂਬੂਲੈਂਸ ਵਾਲੇ ਬੰਦੇ ਨੇ ਉੱਤਰ ਕੇ ਟਾਂਕੇ ਲਾਏ ਆ ਜੀ ਹੋਰ।
ਦੇ ਕਰਕੇ ਅੱਜ ਅਸੀਂ ਉਰੇ ਸ਼ਹਿਰ ਵਾਸੀ, ਪਿੰਡ ਵਾਸੀ, ਸਮੂਹ ਨਗਰ ਦੇ ਲੋਕ ਇਕੱਠੇ ਹੋਏ ਹਾਂ। ਪ੍ਰਸ਼ਾਸਨ ਨੂੰ ਬੇਨਤੀ ਵੀ ਕਰੀਏ, ਉਹ ਆਏ ਵੀ ਹੈ। ਉਹਨਾਂ ਨੂੰ ਇੱਕੋ ਗੱਲ ਆਖੀ ਹੈ, ਜੇ ਤੁਸੀਂ ਕੱਲ ਤੱਕ ਜਾਂ ਪਰਸੋਂ ਤੱਕ ਨਹੀਂ ਫੜਦੇ, ਅਸੀਂ ਤਾਂ ਧਰਨਾ ਸਾਡਾ ਕੰਟੀਨਿਊ ਹੈ। ਉਰੇ ਬੰਦੇ 50 ਬਹਿਣ, ਉਰੇ ਬੰਦਾ 500 ਬਹੇ, ਅਸੀਂ ਬੈਠੇ ਹਾਂ ਔਰ ਆਖਰੀ ਦਮ ਤੱਕ ਬੈਠੇ ਹਾਂ, ਜਦ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ।
ਬੈਠੇ ਆ ਜੀ। ਚੱਲਦਾ ਨਹੀਂ।
ਔਰ ਇਹ ਲੋਕ ਸਾਰੇ ਹੈ, ਇਹਨਾਂ ਨੂੰ ਹਮਦਰਦੀ ਹੈ ਤਾਂ ਉਰੇ ਸਾਰੇ ਖਲੋਏ ਹੈ। ਤੁਹਾਨੂੰ ਵੀ ਬੇਨਤੀ ਹੈ, ਕੱਲ ਨੂੰ ਵੱਧ ਤੋਂ ਵੱਧ ਸਵੇਰੇ ਆਪਣੇ ਜਾਣੇ ਜਿਹੜੇ ਵਿਅਕਤੀ ਸਾਡੇ ਨੇੜੇ ਤੇੜੇ ਪਿੰਡਾਂ ਦੇ ਆ, ਸ਼ਹਿਰ ਦੇ ਰਹਿਣ ਵਾਲੇ ਆ, ਉਹ ਉਰੇ ਪਹੁੰਚਣ ਕੱਕੜਾਂ ਚੌਂਕ 'ਚ, ਤਾਂ ਕਿ ਇੱਕ ਗਰੀਬ ਵਿਅਕਤੀ ਦੇ ਪਰਿਵਾਰ ਨੂੰ ਇਨਸਾਫ ਮਿਲ ਸਕੇ। ਔਰ ਐਦਾਂ ਦੀ ਹਰਕਤ ਜਿਹੜੀ ਪ੍ਰਸ਼ਾਸਨ ਦੇ ਇੱਕ ਮੁਲਾਜ਼ਮ ਵੱਲੋਂ 15 ਦਿਨ ਦੀ ਨਲਾਇਕੀ ਵਰਤੀ ਗਈ ਹੈ, ਗਾਹਾਂ ਤੋਂ ਕਿਸੇ ਨਾਲ ਨਾ ਵਰਤੀ ਜਾਵੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰੇ ਜਾਣੇ ਕੱਲ ਨੂੰ ਜ਼ਰੂਰ ਕੱਕੜਾਂ ਚੌਂਕ 'ਚ ਪਹੁੰਚੋ, ਕਿਉਂਕਿ ਇਹ ਧਰਨਾ ਕੰਟੀਨਿਊ ਹੈ ਜੀ।
ਕੰਟੀਨਿਊ।
ਗੱਲ ਹੋਈ ਸੀ ਜਿੱਦਣ ਐਕਸੀਡੈਂਟ ਹੋਇਆ ਤਾਂ ਕੀ ਗੱਲ ਹੋਈ ਸਿਵਲ ਹਸਪਤਾਲ?
ਅਸੀਂ ਸਰਕਾਰੀ ਤੌਰ ਤੇ ਲੈ ਕੇ ਆਏ ਜੀ ਉਸ ਦਿਨ ਲੈ ਕੇ ਆਏ ਜੀ ਸਰਕਾਰੀ ਤੌਰ, ਸਾਨੂੰ ਕੋਈ ਸਹੂਲਤ ਨਹੀਂ ਮਿਲੀ ਆਖਰੀ ਮਿਲਣੀ ਚਾਹੀਦੀ ਐਮਰਜੈਂਸੀ ਵਾਲੀ, ਠੀਕ ਆ। ਉਹ ਜਸਟ ਉੱਥੇ ਇਕੱਲਾ ਫਸਟ ਐਡ ਹੋਇਆ ਜੀ, ਇਕੱਲਾ ਫਸਟ ਹੋਣ ਦੇ ਬਾਵਜੂਦ ਸਾਨੂੰ ਅੰਦਰ ਨਹੀਂ ਵੜ ਦਿੱਤਾ ਨਹੀਂ ਹੈ ਨਾ। ਸਾਨੂੰ ਬਸ ਉਹਦੀ ਮੌਕੇ ਤੇ ਐਂ ਕਹਤਾ ਵੀ ਐਂਬੂਲੈਂਸ ਨੂੰ ਤੁਸੀਂ ਖੁਦ ਫੋਨ ਕਰੋ, ਅਸੀਂ ਫੋਨ ਨਹੀਂ ਕਰਦੇ, ਵੀ ਤੁਹਾਡਾ ਮਰੀਜ਼ ਆ, ਤੁਸੀਂ ਫੋਨ ਕਰੋ ਐਂਬੂਲੈਂਸ ਨੂੰ, ਅਸੀਂ ਫੋਨ ਨਹੀਂ ਕਰਦੇ।
ਅਸੀਂ ਫੋਨ ਕਰਕੇ
ਅਸੀਂ 108 ਤੇ ਮਿੰਨਤਾਂ ਕਰੀਆਂ ਐਂਬੂਲੈਂਸ ਵਾਲਿਆਂ ਨੂੰ ਵੀ ਜਾਂ ਸਾਡਾ ਜਵਾਕ ਆ, ਛੋਟਾ ਜਵਾਕ ਆ, ਮਿੰਨਤ ਵਾਲੀ ਗੱਲ ਆ ਵੀ ਸਾਡਾ ਜਵਾਕ ਮਰ ਜਾਊਗਾ, ਵੀ ਤੁਸੀਂ ਐਂਬੂਲੈਂਸ ਭੇਜ ਦਿਓ। ਉਹਨੇ ਐਂਬੂਲੈਂਸ ਸਾਡੇ ਕਹਿਣ ਤੇ ਭੇਜ ਜ਼ਰੂਰ ਦਿੱਤੀ। ਬਸ ਸਰ ਮੰਗ ਅਸੀਂ ਇਹੀ ਕਰਦੇ ਜੀ, ਅੱਜ ਨੂੰ ਸਾਡਾ ਜਵਾਕ, ਕੱਲ ਨੂੰ ਕਿਸੇ ਹੋਰ ਦਾ ਵੀ ਹੋਊਗਾ, ਵੀ ਸਾਡੇ ਸਰਕਾਰੀ ਹਸਪਤਾਲ 'ਚ ਆਈਸੀਯੂ ਦੀ ਆਪਰੇਟ ਹੋਵੇ।
ਸ਼ੁਭੀ, ਇਹ ਗੱਲ ਸਹੀ ਆ ਜਿੱਦੇ ਮੇਰੇ ਫਾਦਰ ਸਾਹਿਬ ਨੂੰ ਅਟੈਕ ਆਇਆ ਸੀ ਹਨਾ, ਮੈਂ ਸਰਕਾਰੀ ਹਸਪੀਟਲ ਗਿਆ।
ਜੀ।